ਹਾਂਜੀ, ਆਪਾਂ ਜੀ ਗਜਰੇਲੇ ਦੀ ਬਰਫੀ ਬਣਾਈ ਹੈਗੀ ਆ। ਇਹ 2 ਪਾਉਂਡ ਆਪਾਂ ਲਈਆਂ ਸੀਗੀਆਂ ਗਾਜਰਾਂ ਤੇ ਜੀ ਬਹੁਤ ਹੀ ਵਧੀਆ ਗਜਰੇਲਾ ਬਰਫੀ ਬਣੀ ਹੈਗੀ ਆ। ਤੁਸੀਂ ਵੀ ਇਸ ਤਰ੍ਹਾਂ ਦੀ ਬਣਾਉਣੀ ਹੈਗੀ, ਜਿਹੜੀ ਕਿ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਸਵਾਦਿਸ਼ਟ ਵੀ ਬਣਦੀ ਹੈਗੀ। ਕੋਈ ਵੀ ਆਪਾਂ ਇਹਦੇ ਵਿੱਚ ਫੂਡ ਕਲਰ ਨਹੀਂ ਯੂਜ਼ ਕੀਤਾ, ਨੈਚੁਰਲ ਕਲਰ ਹੈਗਾ ਆ ਤੇ ਜੀ ਬਹੁਤ ਵਧੀਆ ਬਣੀ ਆ ਤੇ ਤੁਸੀਂ ਵੀ ਇਸ ਤਰ੍ਹਾਂ ਦੀ ਬਣਾਉਣੀ। ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਗਾਜਰਾਂ ਦੀ ਬਰਫੀ। ਹਾਂਜੀ, ਗਾਜਰਾਂ ਦੀ ਬਰਫੀ ਬਣਾਉਣ ਲਈ ਜੀ ਆਪਾਂ 2 ਪਾਉਂਡ ਗਾਜਰਾਂ ਲਈਆਂ ਆ। ਇਹਨਾਂ ਨੂੰ ਆਪਾਂ ਵਾਸ਼ ਕਰ ਲਿਆ ਹੈਗਾ ਆ। ਹਾਂਜੀ, ਇਹ ਆਰਗੈਨਿਕ ਹੈਗੀਆਂ ਆ, ਔਰੇਂਜ ਕਲਰ ਦੀਆਂ। ਜੇ ਤੁਹਾਡੇ ਕੋਲ ਰੈੱਡ ਕਲਰ ਦੀਆਂ ਮਿਲ ਜਾਣ ਤਾਂ ਹੋਰ ਵੀ ਵਧੀਆ ਗਜਰੇਲਾ ਬਣਦਾ ਹੈਗਾ, ਬਰਫੀ ਜਿਹੜੀ ਹੈਗੀ ਆ। ਹੁਣ ਜੀ ਆਪਾਂ ਇਹਨਾਂ ਨੂੰ ਕੀ ਕਰਨਾ, ਇਹਨੂੰ ਆਪਾਂ ਛਿੱਲ ਲੈਣਾ ਹੈ ਨਾ। ਛਿੱਲ ਕੇ ਤੇ ਫਿਰ ਇਹਦੇ ਕਾਰਨਰ ਕੱਟ ਕੇ ਫਿਰ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਣਾ ਹੈਗਾ ਫੂਡ ਪ੍ਰੋਸੈਸਰ ਦੇ ਨਾਲ। ਇਸ ਤਰ੍ਹਾਂ ਕੰਟੀਨਿਊ ਆਪਾਂ ਸਾਰੀਆਂ ਹੀ ਆਪਣੀਆਂ ਗਾਜਰਾਂ ਛਿੱਲ ਲੈਣੀਆਂ। ਹਾਂਜੀ, ਗਾਜਰਾਂ ਜੀ ਆਪਣੀਆਂ ਸਾਰੀਆਂ ਆਪਾਂ ਇਹ ਛਿੱਲ ਲਈਆਂ ਤੇ ਇਹਨਾਂ ਦੇ ਜਿਹੜੇ ਕਾਰਨਰ ਕੱਟ ਦਿੱਤੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਇੱਕ ਵਾਰੀ ਹੋਰ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਜਿੱਦਾਂ ਹੈਗਾ ਆ ਕੱਦੂਕਸ ਕਰ ਲੈਣਾ, ਮਸ਼ੀਨ ਦੇ ਨਾਲ ਹੀ ਕਰਨੀਆਂ ਹੈਗੀਆਂ। ਹਾਂਜੀ, ਆਪਣੀਆਂ ਜੀ ਗਾਜਰਾਂ ਜਿਹੜੀਆਂ ਹੁਣ ਕੱਦੂਕਸ ਹੋ ਗਈਆਂ ਸਾਰੀਆਂ ਹੀ। ਹੁਣ ਇਹਨਾਂ ਨੂੰ ਆਪਾਂ ਪਤੀਲੇ ਦੇ ਵਿੱਚ ਪਾ ਲੈਣਾ ਹੈਗਾ ਤੇ ਫਿਰ ਜੀ ਆਪਾਂ ਬਰਫੀ ਬਣਾਉਣੀ ਆ। ਸਟੋਵ ਔਨ ਕਰਨਾ ਹੈਗਾ ਆ। ਇਸ ਤਰ੍ਹਾਂ ਜੀ ਜੇ ਤੁਸੀਂ ਨਹੀਂ ਵੀ ਹੱਥ ਨਾਲ ਕਰਨਾ ਤੇ ਬਹੁਤ ਵਧੀਆ ਇਦਾਂ ਮਸ਼ੀਨ ਨਾਲ ਵੀ ਹੋ ਜਾਂਦਾ। ਫੂਡ ਪ੍ਰੋਸੈਸਰ ਨਾਲ ਥੋੜ੍ਹਾ ਆਪਾਂ ਨੂੰ ਫਿਰ ਈਜ਼ੀ ਹੋ ਜਾਂਦਾ ਹੈਗਾ ਆ, ਤਾਂ ਆਪਾਂ ਮਸ਼ੀਨ ਨਾਲ ਵੀ ਕਰ ਸਕਦੇ ਹੈਗੇ ਆ। ਹਾਂਜੀ, ਗਾਜਰਾਂ ਜੀ ਆਪਣੀਆਂ ਹੁਣ ਸਾਰੀਆਂ ਆਪਾਂ ਪਤੀਲੇ ਦੇ ਵਿੱਚ ਪਾ ਦਿੱਤੀਆਂ ਆ ਤੇ ਸਟੋਵ ਨੂੰ ਕਰਤਾ ਔਨ। ਹੁਣ ਆਪਾਂ ਇਹਨਾਂ ਨੂੰ ਕੰਟੀਨਿਊ ਇਸ ਤਰ੍ਹਾਂ ਹਿਲਾਈ ਜਾਣਾ ਹੈਗਾ ਆ, ਕਿਉਂਕਿ ਆਪਾਂ ਇਹਨਾਂ ਦਾ ਪਾਣੀ ਸੁਕਾਉਣਾ ਹੈਗਾ ਆ, ਇਹਨਾਂ ਨੂੰ ਸੌਫਟ ਕਰਨਾ। ਇਹਦੇ ਵਿੱਚ ਜੀ ਆਪਾਂ 1 ਕੱਪ ਜਿਹੜਾ ਹੈਗਾ ਇਹ 1 ਲੀਟਰ ਇਹਦੇ ਵਿੱਚ ਦੁੱਧ ਪਾਵਾਂਗੇ, ਕਿਉਂਕਿ ਇਹਨਾਂ ਨੂੰ ਆਪਾਂ ਦੁੱਧ ਦੇ ਵਿੱਚ ਹੀ ਪਕਾਉਣਾ ਹੈਗਾ ਆ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਹਿਲਾਈ ਜਾਣਾ ਆ ਜਿੰਨਾ ਚਿਰ ਇਹ ਬਹੁਤ ਜ਼ਿਆਦੀਆਂ ਸੌਫਟ ਨਹੀਂ ਹੁੰਦੀਆਂ ਹੈਗੀਆਂ। ਨਾਲ ਹੀ ਇਹਦੇ ਵਿੱਚ ਜੀ ਆਪਾਂ ਪਾ ਦੇਣੀ ਹੈਗੀ ਜਿਹੜੀ ਆਪਣੀ ਸ਼ੂਗਰ ਆ, ਅੱਧਾ ਕੱਪ ਹੈਗਾ ਆ, ਵਿੱਚ ਹੀ ਆਪਾਂ ਮਿਕਸ ਕਰ ਦੇਣੀ ਹੈਗੀ ਆ। ਹਾਂਜੀ, ਥੋੜ੍ਹੀ ਜਿਹੀਆਂ ਆਪਾਂ ਇਲਾਇਚੀਆਂ 4 ਤੋਂ 5 ਕੁੱਟੀਆਂ ਆ। ਬਾਅਦ ਦੇ ਵਿੱਚ ਆਪਾਂ ਉਹ ਇਲਾਇਚੀ ਪਾਊਡਰ ਇਹਦੇ ਵਿੱਚ ਪਾਉਣਾ ਆ, ਪਰ ਹਜੇ ਨਹੀਂ ਪਾਉਣਾ ਹੈਗਾ ਜਿੰਨਾ ਚਿਰ ਉਬਾਲਾ ਨਹੀਂ ਆਉਂਦਾ ਹੈਗਾ।
ਹਾਂਜੀ, ਤੇ ਇਹ ਆਪਣੇ ਕੋਲ ਜੀ ਬਟਰ ਹੈਗਾ ਇੱਕ ਪੀਸ, ਤੇ ਇਹ ਵੀ ਆਪਾਂ ਵਿੱਚ ਹੀ ਪਾ ਦੇਣਾ ਹੈਗਾ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਹੈਗਾ, ਜਿੰਨਾ ਚਿਰ ਇਹ ਸਾਰੀਆਂ ਚੀਜ਼ਾਂ ਮਿਕਸ ਨਹੀਂ ਹੁੰਦੀਆਂ, ਗਾਜਰਾਂ ਆਪਣੀਆਂ ਸੌਫਟ ਨਹੀਂ ਹੁੰਦੀਆਂ। ਇਹਨਾਂ ਨੂੰ ਆਪਾਂ ਕੰਟੀਨਿਊ ਇੱਦਾਂ ਕੜਛੀ ਨਾਲ ਹਿਲਾਈ ਜਾਣਾ ਹੈਗਾ ਆ। ਹਾਂਜੀ, ਆਪਣੇ ਨਾ ਗਾਜਰਾਂ ਚੰਗੀ ਤਰ੍ਹਾਂ ਹੁਣ ਇਹ ਸਟੀਮ ਹੋ ਰਹੀਆਂ ਆ। ਦੁੱਧ ਜਿਹੜਾ ਪਾਇਆ ਆਪਾਂ, ਚੰਗੀ ਤਰ੍ਹਾਂ ਇਹਨੂੰ ਆਪਾਂ ਸੁਕਾਉਣਾ ਹੈਗਾ ਆ। ਹਾਂਜੀ, ਹਾਫ ਐਨ ਆਵਰ ਲੱਗ ਜਾਂਦਾ, ਤੁਹਾਨੂੰ ਪਤਾ ਹੀ ਆ ਜਿਹੜੇ ਗਾਜਰਾਂ ਦੀ ਬਰਫੀ ਬਣਾਉਣ ਨੂੰ ਆਪਾਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਐਨ ਡਰਾਈ ਕਰਨਾ ਪੈਂਦਾ। ਜਿੰਨਾ ਚਿਰ ਇਹ ਦੁੱਧ ਐਨ ਆਪਣਾ ਸੁੱਕ ਨਹੀਂ ਜਾਂਦਾ ਹੈਗਾ, ਓਨਾ ਚਿਰ ਆਪਾਂ ਇਹਨਾਂ ਨੂੰ ਕੰਟੀਨਿਊ ਇਸ ਤਰ੍ਹਾਂ ਹੀ ਪਕਾਈ ਜਾਣਾ ਹੈਗਾ ਆ। ਹਾਂਜੀ, ਇਹਦੇ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਫਰੈਸ਼ ਇਲਾਇਚੀਆਂ ਕੁੱਟੀਆਂ ਆ, ਇਲਾਇਚੀ ਪਾਊਡਰ ਥੋੜ੍ਹਾ ਜਿਹਾ ਵਿੱਚ ਪਾਇਆ ਹੈਗਾ ਆ। ਇਹਨੂੰ ਵੀ ਆਪਾਂ ਵਿੱਚੇ ਮਿਲਾ ਦੇਣਾ ਹੈਗਾ ਆ। ਹਾਂਜੀ ਜੀ, ਆਪਾਂ ਕੰਟੀਨਿਊ ਇਹਨੂੰ ਇਸ ਤਰ੍ਹਾਂ ਹੀ ਹਾਂਜੀ ਪਕਾਉਣਾ ਹੈਗਾ ਹੈ। ਮਿਕਸਚਰ ਆਪਾਂ ਇਹਨੂੰ ਹਿਲਾਈ ਜਾਣਾ, ਆਪਣਾ ਥੱਲੇ ਨਾ ਲੱਗੇ। ਜਦੋਂ ਐਨ ਆਪਣਾ ਇਹ ਸੁੱਕ ਗਿਆ, ਡਰਾਈ ਹੋ ਗਈਆਂ ਗਾਜਰਾਂ, ਤਾਂ ਫਿਰ ਆਪਾਂ ਜੀ ਇਹਦੀ ਬਰਫੀ ਜਮਾਵਾਂਗੇ। ਹਾਂਜੀ, ਗਜਰੇਲਾ ਜੀ ਆਪਣਾ ਹੁਣ ਕਾਫੀ ਇਹਦਾ ਪਾਣੀ ਸੁੱਕ ਗਿਆ ਹੈਗਾ, ਜਿਹੜਾ ਆਪਾਂ ਦੁੱਧ ਪਾਇਆ ਆ, ਡਰਾਈ ਹੋ ਗਿਆ। ਹੁਣ ਆਪਾਂ ਇਦਾਂ ਕਿਸ ਤਰ੍ਹਾਂ ਕੋਈ ਮੈਸ਼ਰ ਲੈ ਕੇ, ਜਿੱਦਾਂ ਪੋਟੈਟੋ ਮੈਸ਼ ਕਰਨ ਵਾਲਾ, ਇਹਦੇ ਨਾਲ ਆਪਾਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਮੈਸ਼ ਕਰ ਦੇਣਾ, ਕਿਉਂਕਿ ਫਿਰ ਜਦੋਂ ਆਪਾਂ ਇਹਦੀ ਬਰਫੀ ਜਮਾਵਾਂਗੇ ਤਾਂ ਫਿਰ ਉਹ ਈਜ਼ੀਲੀ ਹਾਂਜੀ ਜੰਮ ਜਾਊਗੀ, ਥੋੜ੍ਹਾ ਵਧੀਆ ਮਿਕਸ ਹੋ ਜਾਂਦਾ ਆ। ਆਲਮੋਸਟ ਆਪਾਂ ਇਹਨੂੰ ਥੋੜ੍ਹਾ ਹੀ ਹੁਣ ਪਕਾਉਣਾ ਹੈਗਾ ਆ, ਥੋੜ੍ਹਾ ਜਿਹਾ ਹੋਰ ਇਹਨੂੰ ਡਰਾਈ ਕਰਾਂਗੇ, ਫਿਰ ਆਪਣਾ ਜੀ ਇੱਕ ਗਜਰੇਲਾ ਜਿਹੜਾ ਬਰਫੀ ਹੈਗੀ ਆ ਰੈਡੀ ਹੋ ਜਾਣੀ। ਹਾਂਜੀ, ਆਪਣਾ ਗਜਰੇਲਾ ਜੀ, ਜਿਹੜਾ ਗਜਰੇਲਾ ਬਰਫੀ ਆ, ਆਲਮੋਸਟ ਸਾਡੀ ਮਿਸ਼ਰਣ ਬਣ ਗਿਆ ਹੈਗਾ। ਦੇਖੋ ਜੀ, ਬਹੁਤ ਸੋਹਣਾ ਬਣਿਆ ਆ। ਹੁਣ ਇਹ ਡਰਾਈ ਹੋ ਗਿਆ, ਜਿੰਨਾ ਵੀ ਆਪਣਾ ਦੁੱਧ ਸੀ ਸਾਰਾ ਸੁੱਕ ਗਿਆ ਹੈਗਾ ਆ। ਇਹਨੂੰ ਆਪਾਂ ਦੁੱਧ ਦੇ ਵਿੱਚ ਹੀ ਜ਼ਿਆਦਾ ਬਣਾਇਆ ਹੈਗਾ ਆ, ਹੋਰ ਕੁਝ ਨਹੀਂ ਪਾਇਆ ਹੈਗਾ, ਕੋਈ ਆਪਾਂ ਇਹਦੇ ਵਿੱਚ ਫੂਡ ਕਲਰ ਨਹੀਂ ਪਾਇਆ ਹੈਗਾ। ਹੁਣ ਜੀ ਇਹਨੂੰ ਆਪਾਂ ਟਰੇ ਦੇ ਵਿੱਚ ਪਾ ਲੈਣਾ ਆ ਫਿਰ। ਹਾਂਜੀ, ਆਪਣਾ ਜਿਹੜਾ ਗਾਜਰਾਂ ਦੀ ਬਰਫੀ ਦਾ ਮਿਸ਼ਰਣ ਜੀ ਸਾਰਾ ਰੈਡੀ ਹੋ ਗਿਆ। ਹੁਣ ਆਪਾਂ ਇਸ ਤਰ੍ਹਾਂ ਇੱਕ ਟਰੇ ਲੈ ਲੈਣੀ ਆ, ਉਹਨੂੰ ਇੱਦਾਂ ਘਿਓ ਦੇ ਨਾਲ ਗਰੀਸ ਕਰ ਲੈਣਾ ਹੈਗਾ। ਮੈਂ ਬਰੱਸ਼ ਨੂੰ ਘਿਓ ਲਾਇਆ ਹੈਗਾ ਆ, ਫਿਰ ਇਹਦੇ ਨਾਲ ਈਜ਼ੀ ਨਿਕਲ ਜਾਂਦਾ ਆ। ਤੇ ਹੁਣ ਆਪਾਂ ਇਹਦੇ ਵਿੱਚ ਟਰੇ ਦੇ ਵਿੱਚ ਪਾ ਕੇ ਤੇ 1 ਘੰਟੇ ਲਈ ਫਿਰ ਆਪਾਂ ਨੂੰ ਸੈੱਟ ਕਰਨ ਹੋਣ ਲਈ ਰਹਿਣ ਦੇਣਾ ਹੈਗਾ ਆ। ਥੋੜ੍ਹਾ ਜਿਹਾ ਜੀ ਗਰਮ ਹੈਗਾ ਆ। ਹਾਂਜੀ, ਹੁਣ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਕੇ ਇੱਦਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਸੈੱਟ ਕਰ ਦੇਣਾ ਹੈਗਾ ਆ, ਜਿਹੜਾ ਕਿ ਆਪਣੇ ਵਧੀਆ ਪੀਸ ਇਹ ਜੰਮ ਜਾਣ। 1 ਘੰਟਾ ਇਹਨੂੰ ਆਪਾਂ ਇੱਦਾਂ ਰੂਮ ਟੈਂਪਰੇਚਰ ਤੇ ਰਹਿਣ ਦੇਣਾ ਹੈਗਾ, ਫਿਰ ਹੌਲੀ ਹੌਲੀ ਇਹ ਸੈੱਟ ਹੋ ਜਾਂਦਾ, ਜੰਮ ਜਾਂਦਾ। ਜੇ ਤੁਸੀਂ ਇਹਨੂੰ ਗਾਰਨਿਸ਼ ਕਰਨਾ ਆ, ਇਹਦੇ ਉੱਤੇ ਕੋਈ ਪਿਸਤਾ, ਬਦਾਮ ਜਾਂ ਕੁਛ ਵੀ ਪਾਉਣਾ, ਡਰਾਈ ਫਰੂਟ ਪਾ ਸਕਦੇ ਹੈਗੇ ਆ। ਸਿੰਪਲ ਰੱਖਣਾ ਆਪਾਂ ਸਿੰਪਲ ਵੀ ਰੱਖ ਸਕਦੇ ਹੈਗੇ ਆ। ਹਾਂਜੀ, ਆਪਣੀ ਜਿਹੜੀ ਇਹ ਗਜਰੇਲੇ ਦੀ ਬਰਫੀ ਦਾ ਮਿਸ਼ਰਣ ਹੈ ਜੀ, ਆਪਾਂ ਟਰੇ ਦੇ ਵਿੱਚ ਹੁਣ ਪਾ ਕੇ ਸੈੱਟ ਕਰ ਦਿੱਤਾ ਆ। ਹੁਣ ਆਪਾਂ ਇਹਦੇ ਉੱਤੇ ਥੋੜ੍ਹੇ ਜਿਹੇ ਇਹ ਪਿਸਤਾ ਤੇ ਬਦਾਮ ਜਿਹੜੇ ਇਹਦੇ ਨਾਲ ਆਪਾਂ ਗਾਰਨਿਸ਼ ਕਰਨਾ ਆ। ਤੁਸੀਂ ਜੋ ਵੀ ਤੁਸੀਂ ਲਾਈਕ ਕਰਦੇ ਆ ਉੱਤੇ ਪਾ ਸਕਦੇ ਹੈਗੇ ਆ, ਕਿਉਂਕਿ ਹੁਣੇ ਪੈਣੇ ਆ ਫਿਰ ਇਹ, ਨਹੀਂ ਤਾਂ ਉੱਪਰ ਚੰਗੀ ਤਰ੍ਹਾਂ ਹਾਂਜੀ ਫਿਰ ਨਹੀਂ ਲੱਗਦੇ ਹੈਗੇ। ਇਹਨੂੰ ਆਪਾਂ ਉੱਪਰ ਪਾ ਕੇ ਤੇ ਇਸ ਤਰ੍ਹਾਂ ਆਪਾਂ ਸਪੈਚੂਲਾ ਦੇ ਨਾਲ ਹੁਣੇ ਸੈੱਟ ਕਰ ਦੇਣੇ, ਕਿਉਂਕਿ ਫਿਰ ਇਹ ਵਿੱਚ ਚੱਲ ਜਾਂਦੇ ਹੈਗੇ, ਦਬਾ ਦੇਣੇ ਹੈਗੇ ਆ। ਹੁਣ ਆਪਾਂ ਇਹਨੂੰ ਜੀ 1 ਘੰਟੇ ਲਈ ਆਪਾਂ ਇੱਦਾਂ ਰੂਮ ਟੈਂਪਰੇਚਰ 'ਚ ਪਿਆ ਰਹਿਣ ਦੇਣਾ, ਫਿਰ ਬਾਅਦ ਦੇ ਵਿੱਚ ਆਪਾਂ ਇਹਦੇ ਪੀਸਸ ਕੱਟਦੇ ਹੈਗੇ ਆ।
ਹਾਂਜੀ, ਆਪਾਂ ਜੀ ਇਹ ਗਜਰੇਲਾ ਬਣਾਇਆ ਜਿਹੜਾ ਬਰਫੀ, ਤੇ ਇਹਨੂੰ ਆਪਾਂ ਜਮਾ ਕੇ ਰੱਖਿਆ ਸੀ ਟਰੇ ਦੇ ਵਿੱਚ। ਹੁਣ ਆਪਾਂ ਇਹਨੂੰ ਬਾਹਰ ਕੱਢ ਲਿਆ ਹੈਗਾ ਤੇ ਇਹਦੇ ਪੀਸਸ ਕੱਟ ਲੈਣੇ ਹੈਗੇ ਆ। ਤੇ ਥੱਲੇ ਆਪਾਂ ਪੇਪਰ ਰੱਖਿਆ ਸੀ, ਥੋੜ੍ਹਾ ਈਜ਼ੀਲੀ ਫਿਰ ਨਿਕਲ ਜਾਂਦਾ ਹੈਗਾ। ਹਾਂਜੀ, ਆਪਾਂ ਇਹਦੇ ਜਿਹੜੇ ਪੀਸਸ ਆ ਉਹ ਕੱਟ ਲੈਣੇ ਹੈਗੇ ਆ, ਜਿੰਨੇ ਕੁ ਵੀ ਆਪਾਂ ਨੂੰ ਚਾਹੀਦੇ ਹੈਗੇ ਆ ਸਾਈਜ਼ ਇਹਦਾ। ਜੀ ਥੋੜਾ ਵਿੱਚ ਇਹਦੇ ਪਿਸਤਾ ਤੇ ਬਦਾਮ ਕਰਕੇ ਥੋੜੇ ਜਿਹੇ ਕੱਟਣੇ ਹਾਰਡ ਹੋ ਜਾਂਦਾ, ਨਿਕਲ ਜਾਂਦੇ ਵਿੱਚੋਂ। ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਵੀ ਜਿਹੜੀ ਇਹਦੀ ਕੱਟ ਲੈਣੀ ਹੈਗੀ ਆ। ਹਾਂਜੀ, ਆਪਾਂ ਸਾਰੇ ਜੀ ਇਹ ਪੀਸਿਸ ਕੱਟ ਲਏ ਗਏ। ਹੁਣ ਆਪਾਂ ਇਹਨੂੰ ਚੱਕ ਕੇ ਪਲੇਟ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਆਪਾਂ ਜੀ ਹੁਣ ਇਹਨੂੰ ਪਲੇਟ ਦੇ ਵਿੱਚ ਰੱਖ ਲੈਣਾ ਹੈ। ਬਹੁਤ ਸੋਹਣੇ, ਹਾਂਜੀ, ਆਪਣੇ ਪੀਸ ਜੇ ਗਜਰੇਲੇ ਦੇ ਦੇਖੋ ਜੀ ਬਣ ਗਏ, ਜੰਮ ਗਏ ਹੈਗੇ ਬਹੁਤ ਵਧੀਆ। ਸਿਰਫ ਆਪਾਂ ਇਹਨੂੰ ਦੁੱਧ ਦੇ ਵਿੱਚ ਹੀ ਬਣਾਇਆ, ਕੁਝ ਵੀ ਨਹੀਂ, ਨਾ ਮਿਲਕ ਪਾਊਡਰ ਪਾਇਆ, ਨਾ ਹੋਰ ਕੁਝ ਨਹੀਂ ਆਪਾਂ ਚੀਜ਼ ਇਹਦੇ ਵਿੱਚ ਮਿਕਸ ਕੀਤੀ, ਸਿਰਫ ਦੁੱਧ ਤੇ ਗਾਜਰਾਂ ਹੀ ਹੈਗੀਆਂ ਤੇ ਥੋੜੀ ਜਿਹੀ ਆਪਾਂ ਸ਼ੂਗਰ ਪਾਈ ਹੈਗੀ ਆ। ਤਾਂ ਬਹੁਤ ਵਧੀਆ ਜੀ ਇਹ ਗਜਰੇਲਾ ਬਣਿਆ ਹੈਗਾ ਆ। ਇਸ ਤਰ੍ਹਾਂ ਬਹੁਤ ਵਧੀਆ, ਹਾਂਜੀ, ਖੋਏ ਵਰਗਾ ਟੇਸਟ ਆਉਂਦਾ ਹੈ। ਜੇ ਆਪਾਂ ਦੁੱਧ ਦੇ ਵਿੱਚ ਹੀ ਬਣਾਉਂਦੇ ਆ ਤਾਂ ਬਹੁਤ ਵਧੀਆ ਚੀਜ਼ ਬਣਦੀ ਆ। ਤੁਸੀਂ ਵੀ ਜੀ ਇਸ ਤਰ੍ਹਾਂ ਇਹ ਗਜਰੇਲੇ ਦੀ ਬਰਫੀ ਬਣਾਉਣੀ, ਜਿਹੜੀ ਬਹੁਤ ਹੀ ਵਧੀਆ ਤੇ ਬਹੁਤ ਸਵਾਦਿਸ਼ਟ ਬਣਦੀ ਹੈਗੀ ਆ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਪੀਸ ਆਹ ਤੋੜ ਕੇ ਵੀ ਦਿਖਾਉਣੀ ਇਹਦਾ ਟੈਕਸਚਰ ਕਿੱਦਾਂ ਦਾ ਹੈਗਾ ਆ। ਦੇਖੋ ਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਸੌਫਟ ਬਣੀ ਹੈਗੀ। ਤੁਸੀਂ ਵੀ ਇਸ ਤਰ੍ਹਾਂ ਜੀ ਗਜਰੇਲੇ ਦੀ ਬਰਫੀ ਬਣਾਉਣੀ, ਜਿਹੜੀ ਕਿ ਬਹੁਤ ਸਵਾਦਿਸ਼ਟ ਬਣਦੀ ਹੈਗੀ ਆ। ਤੇ ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।